ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਨਗਰ ਕੀਰਤਨ ਦੇ। ਨਗਰ ਕੀਰਤਨ ਥੋੜ੍ਹੇ ਸਮੇਂ ਤੱਕ ਗੁਰਦੁਆਰਾ ਸਾਹਿਬ ਪਹੁੰਚਣ ਵਾਲਾ ਜੀ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਨਗਰ ਕੀਰਤਨ ਦੇ, ਜੋ ਕਿ ਹਰੇਕ ਸਾਲ ਬੜੀ ਸ਼ਰਧਾ ਤੇ ਬੜੀ ਧੂਮ ਧਾਮ ਦੇ ਨਾਲ ਬਾਬਾ ਹਸਤ ਲਾਲ ਜੀ ਦਾ ਮੇਲਾ ਮਨਾਇਆ ਜਾਂਦਾ। ਸੰਗਤਾਂ ਦੂਰੋਂ ਦੂਰੋਂ ਆ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਤੇ ਗੁਰੂ ਘਰ ਆ ਕੇ ਮੱਥਾ ਟੇਕਦੀਆਂ ਨੇ।
ਜਿਸ ਤਰ੍ਹਾਂ ਉਹਨਾਂ ਨੇ ਆਪ ਦਰਬਾਰ ਸਾਹਿਬ ਦੀ ਸੇਵਾ ਕੀਤੀ, ਉਸੇ ਤਰ੍ਹਾਂ ਦੇ ਗਤਕੇ ਦੀ ਚਾਬੀ ਦਿੱਤੀ, ਮਾਨ ਕੇ ਵਜ਼ੀਰ ਬਾਪੂ ਬਲਦੇਵ ਸਿੰਘ ਜੀ, ਮਾਨ ਕੇ ਵਜ਼ੀਰ ਬਾਪੂ ਪ੍ਰੀਤਮ ਸਿੰਘ ਜੀ, ਉਹਨਾਂ ਨੇ ਗੱਤਕੇ ਦੀ ਚਾਬੀ ਚਲਾਈ ਤਾਂ ਸਾਰੇ ਬੱਚਿਆਂ ਨੂੰ ਗੱਤਕਾ ਖੇਡਣ ਲਾਏ। ਨਾਨਕਿਆਂ ਨੇ ਨਗਰ ਸਿੰਘ ਭੰਗੜਾ ਚਕਰੀ ਵਾਲਿਆਂ ਨੇ ਆ ਕੀਰਤਨ ਦੀ ਜਾਚ ਦਿੱਤੀ ਵਾਲਿਆਂ ਨੂੰ। ਜਿੰਨੇ ਕੀਰਤਨ ਜਾਰੀ ਕਰਦੇ ਨੇ ਸਾਰੇ, ਹਰਭਜਨ ਸਿੰਘ ਸਿੰਘ ਹੋਣੀ ਸਾਰੇ ਕੀਰਤਨ ਕਰਦੇ ਨੇ ਨਾ, ਇਹ ਬਾਬਾ ਜਾਮਲ ਸਿੰਘ ਜੀ ਦੀ ਕਿਰਪਾ ਹੈ, ਉਹਨਾਂ ਨੇ ਕਿਰਪਾ ਕੀਤੀ। ਜੇ ਸੇਵਾਵਾਂ ਦਾ ਮੈਂ ਜ਼ਿਕਰ ਕਰਨਾ ਚਾਹਾਂ, ਸਾਰੀ ਰਾਤ ਹੋ ਜਾਣੀ ਹੈ। ਕੀ ਸੇਵਾ ਭਾਈ ਜੀ ਕਰਦੇ ਨੇ ਗੁਰਮੀਤ ਸਿੰਘ, ਉਹ ਵੀ ਨਹੀਂ ਦੇਣ ਦਿੱਤਾ ਜਾ ਸਕਦਾ। ਸਾਰੀ ਸਾਰੀ ਰਾਤ ਮੈਂ ਦੇਖਦਾ ਹੁਣ ਤੇਰਾਂ ਚੌਦਾਂ ਦਿਨ ਤੋਂ ਲਗਾਤਾਰ ਬਿਲਕੁਲ ਨਾ ਨੌਜਵਾਨ ਆਰਾਮ ਕਰਦੇ ਨੇ, ਨਾ ਬਜ਼ੁਰਗ। ਬਾਬਾ ਜੀ ਦੇ ਵੇਲੇ ਵਿੱਚ ਚਾਰ ਰਸਮਾਂ ਹੁੰਦੀਆਂ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਓ ਹੁਣ ਸ਼੍ਰੀ ਆਕਾ ਜੀ ਦੀ ਬਾਣੀ ਦਾ ਕੀਰਤਨ ਸ਼ੁਰੂ ਹੋਣ ਲੱਗੇ ਨੇ। ਸਵਾ ਛੇ ਮੇਰੇ ਬੇਨਤੀ ਆ ਬਾਜੀਆਂ ਨੂੰ ਵੀ, ਕੀਰਤਨੀਆਂ ਨੂੰ ਵੀ, ਅੱਠ ਵਜੇ ਆਪਾਂ ਮੱਝ ਦੀ ਬਾਣੀ ਦੇ ਭੋਗ ਪਾਉਣੇ ਨੇ, ਉਸ ਸਮੇਂ ਤੱਕ ਸਮਾਪਤੀ ਕਰਨੀ ਹੈ। ਉਸ ਤੋਂ ਬਾਅਦ ਸਾਰਾ ਜਿੰਨਾ ਪ੍ਰੋਗਰਾਮ ਹੈ ਬਾਅਦ ਚ ਬੋਲਾਂਗੇ। ਬੋਲੇ ਸੋ ਨਿਹਾਲ। ਲੰਗਰ ਜੀ ਬਾਹਰਲੇ ਲੰਗਰ ਚ ਹੈ, ਕਿਉਂਕਿ ਸੰਗਤ ਜ਼ਿਆਦਾ ਹੈ। ਬਾਹਰਲਾ ਜਿਹੜਾ ਬਾਬਾ ਜੀ ਦਾ ਬੜਾ ਲੰਗਰ ਹੈ, ਉੱਥੇ ਲੰਗਰ ਚੱਲ ਰਿਹਾ। ਸਾਰੀਆਂ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਬੈਂਡ ਬਣੇ ਹੋਏ।
ਮੰਮੀ ਨੂੰ ਸਾਰੇ ਜੱਫੇ ਪਾਵਾ ਜਾਂਦੇ ਲੱਗਣਾ। ਚਲੋ ਜਾਓ, ਆਜਾ ਕੋਲੇ ਥੱਲੇ। ਚਲੋ ਦੇਖ ਕੇ ਜਾਓ।
ਹਾਂ ਹਾਂ, ਧਵਾ ਲਿਆ।
ਲੰਘਣਾ ਕਿੱਥੇ ਭੂਆ? ਲੰਘਿਆ। ਖੜੇ ਰਹੋ, ਖੜੇ ਰਹੋ, ਖੜੇ ਰਹੋ। ਰੁਕ ਜਾਓ ਜੇ। ਆਏ ਰੋਕ ਲੈ ਲੋ। ਬਹੁਤ ਜ਼ਿਆਦਾ ਕੱਟ। ਚਲੋ ਆ ਜਾਓ, ਚਲੋ ਆ ਜਾਓ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਅਰਜਨ ਦੇਵ ਕੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਹਰਿ ਰਾਏ ਕੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਜਦੋਂ ਤੱਕ ਨਕਾਰੇ, ਜਦੋਂ ਤੱਕ ਨਕਾਰੇ ਹੱਥ ਨਾਲ ਰਹਿਣਗੇ, ਇਹਨਾਂ ਸਾਧੂਆਂ ਦੇ ਝੂਠ ਦੇ ਨਿਸ਼ਾਨ ਰਹਿਣਗੇ, ਇਹਨਾਂ ਸਾਧੂਆਂ ਦੇ ਝੂਠ ਦੇ ਨਿਸ਼ਾਨ ਰਹਿਣਗੇ।
ਜਨਮ ਕੇ ਦੁੱਖ ਗਵਾਇਓ, ਜਨਮ ਕੇ ਦੁੱਖ ਗਵਾਇਓ। ਕੋਈ ਨਾ ਪਾਇਓ। ਕੇ ਹਰ ਨਾਮ ਬੜਾਇਓ, ਕੇ ਨਾਮ ਗਵਾਇਓ।
ਬਾਬੇ ਦਾ ਮੇਲਾ ਗਿਆ, ਬਾਬੇ ਦਾ ਮੇਲਾ ਬਾਬੇ ਦਾ ਮੇਲਾ ਆ ਗਿਆ। ਬਾਬੇ ਦਾ ਮੇਲਾ ਆ ਗਿਆ, ਬਾਬੇ ਦਾ ਮੇਲਾ ਆ ਗਿਆ। ਔਰ ਮਿਲ ਸ਼ਗਨ ਮਨਾਈਏ ਜੀ, ਬਾਬੇ ਦਾ ਮੇਲਾ ਆ ਗਿਆ। ਮਿਲ ਸ਼ਗਨ ਮਨਾਈਏ ਜੀ, ਬਾਬੇ ਦਾ ਮੇਲਾ।
ਅਸੀਂ ਧੰਨਵਾਦੀ ਹਾਂ ਪਿੰਡ ਬਲਾਲੇ ਦੇ ਇੰਟਰਨੈਸ਼ਨਲ ਗਾਇਕ ਸੰਦੀਪ ਤੂਰ ਜੀ ਦੇ, ਭਾਈ ਤੇਜਿੰਦਰ ਸਿੰਘ ਤੂਰ, ਜੋ ਕਿ ਇਸ ਵਕਤ ਬਾਹਰ ਨਗਰ ਕੀਰਤਨ ਦੀ ਵਿੱਚ ਹਾਜ਼ਰੀ ਭਰ ਰਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇਕਰ ਕਿਸੇ ਨੇ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ ਬਾਹਠ ਅੱਸੀ ਇਕਵੰਜਾ ਇੱਕੀ ਸੌ 'ਤੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲੈ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel. ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੂਰਨ ਹੋਏ ਹਮਾਰਾ ਆਪਣਾ ਜਾਨ।